ਅੰਮ੍ਰਿਤ ਛਕਿਆ, ਸਾਡੇ ਫੁਰਨੇ ਨਹੀਂ ਰੁਕਦੇ, ਸਾਡੇ ਅੰਦਰ ਕ੍ਰੋਧ ਬਹੁਤ ਚੱਲਦਾ ਹੈ। ਤਾਂ ਉਹਨਾਂ ਕਹੀਦਾ ਮਨ ਕਰਕੇ ਅੰਮ੍ਰਿਤ ਛਕਿਆ ਤੁਸੀਂ ਪਹਿਲੋਂ, ਤਨ ਕਰਕੇ ਤਾਂ ਛਕ ਲਿਆ, ਇਹ ਤਾਂ ਫੌਜ ਦਾ ਅੰਮ੍ਰਿਤ ਏ। ਸੱਚੇ ਪਾਤਸ਼ਾਹ ਜੀ ਨੇ ਫੌਜ ਜਦੋਂ ਬਣਾਈ ਉਦੋਂ ਕੀਤਾ ਤੇ ਮਨ ਕਰਕੇ ਛਕਿਆ, ਮਨ ਕਰਕੇ ਨਹੀਂ ਆਉਂਦਾ ਸਾਨੂੰ। ਅਭਿਆਸ ਕਰਦੇ ਹੋ, ਅੰਮ੍ਰਿਤ ਛਕ ਛਕਿਆ ਹੁੰਦਾ ਤਾਂ ਪਰ ਸਿਮਰਨ ਨਹੀਂ ਕਰਦੇ, ਅੰਮ੍ਰਿਤ ਛਕਿਆ ਬਾਣੀ ਨਹੀਂ ਪੜ੍ਹਦੇ, ਫਿਰ ਅੰਮ੍ਰਿਤ ਕਿਵੇਂ ਮੁਕਤ ਕਰਾਏਗਾ ਤੁਹਾਨੂੰ? ਨਹੀਂ। ਜਿਹੜਾ ਸਿਧਾਂਤ ਏ ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਿੱਤਾ ਹੈ, ਨਾਨਕ ਅੰਮ੍ਰਿਤ ਏਕ ਹੈ ਦੂਜਾ ਅੰਮ੍ਰਿਤ ਨਾਹੇ, ਨਾਨਕ ਅੰਮ੍ਰਿਤ ਮਨੇ ਮਾਹੇ ਪਾਈਏ ਗੁਰ ਪ੍ਰਸਾਦ। ਇੱਕੋ ਹੀ ਅੰਮ੍ਰਿਤ ਆ, ਉਸੇ ਅੰਦਰਲੇ ਦਸਵੇਂ ਘਰ ਦੇ ਅੰਮ੍ਰਿਤ ਨੂੰ ਹੀ ਸੱਚੇ ਪਾਤਸ਼ਾਹ ਜੀ ਨੇ, ਮਹਾਰਾਜ ਕਹਿੰਦੇ ਦੋ ਅੰਮ੍ਰਿਤ ਨਹੀਂ ਹੈਗੇ, ਗੁਰਬਾਣੀ ਕਹਿੰਦੀ ਖੰਡੇ ਬਾਟੇ ਦੇ ਵਿੱਚ ਪ੍ਰਗਟ ਕੀਤਾ, ਆਪ ਦੀ ਦ੍ਰਿਸ਼ਟੀ ਦੁਆਰਾ ਨਾਦ ਵਿੱਚ ਧਿਆਨ ਰੱਖਿਆ, ਦ੍ਰਿਸ਼ਟ ਪਾਈ, ਉਹ ਪੌਲ ਤਿਆਰ ਕੀਤੀ। ਅੰਮ੍ਰਿਤ ਸਾਡੇ ਮਨ 'ਚ ਹੀ ਆ। ਹੁਣ ਉਹ ਅੰਮ੍ਰਿਤ ਸਾਡੇ ਅੰਦਰ ਜਿੰਨੀ ਦੇਰ ਤੱਕ ਆਇਆ ਨਹੀਂ, ਬਾਹਰ ਭੇਖ ਆਪਾਂ ਕਰਕੇ ਬੈਰਾਗ ਮਹਿਸੂਸ ਕਰਦੇ ਹਾਂ। ਇਹੀ ਤਾਂ ਜੋਗੀਆਂ ਜਤੀਆਂ ਸਤੀਆਂ ਨੂੰ ਗੱਲ ਸਮਝਾਈ ਸੀ, ਤੁਸੀਂ ਗੇਰੂਏ ਰੰਗ ਦੇ ਵਸਤਰ ਪਾ ਲੈਂਦੇ ਹੋ, ਨੀਲ ਰੰਗ ਦੇ ਵਸਤਰ ਪਾਉਂਦੇ ਹੋ, ਤੁਸੀਂ ਮੱਥੇ ਤੇ ਤਿਲਕ ਲਾਉਂਦੇ ਹੋ, ਚੰਦਨ ਦਾ ਲੇਪ ਕਰਦੇ ਹੋ, ਇਹ ਕੀ ਸਾਬਤ ਕਰਨਾ ਚਾਹੁੰਦੇ ਹੋ ਤੁਸੀਂ? ਇਹ ਤਾਂ ਕਾਇਆ ਦਾ ਸ਼ਿੰਗਾਰ ਹੈ, ਮਨ ਦਾ ਸ਼ਿੰਗਾਰ ਕਿਉਂ ਨਹੀਂ ਕਰਦੇ ਤੁਸੀਂ? ਕਹਿੰਦੇ ਗੁਰ ਰਾਖੇ ਸੇ ਉਬਰੇ ਹੋਰ ਫਾਥੇ ਚੋਗੈ ਸਾਥ। ਜਿਹੜੇ ਤਾਂ ਗੁਰੂ ਦੀ ਸ਼ਰਨ ਚਲੇ ਜਾਂਦੇ ਆ, ਗੁਰੂ ਦੀ ਸ਼ਰਨ 'ਚ ਜਾਣ ਦਾ ਭਾਵ ਕੀ ਆ? ਸਿਮਰਨ ਕਰਨ ਲੱਗ ਗਏ, ਨਾਮ ਦਾ ਪ੍ਰੈਕਟੀਕਲ ਕਰਨ ਲੱਗ ਗਏ, ਸੱਚ ਦਾ ਪ੍ਰੈਕਟੀਕਲ ਕਰਨ ਲੱਗ ਗਏ, ਉਹ ਤਾਂ ਨਿਕਲ ਗਏ। ਹੋਰ ਫਾਥੇ ਚੋਗੇ ਸਾਥ, ਬਾਕੀ ਕਾਲ ਦੇ ਚੋਗੇ ਵਿੱਚ ਫਸੇ ਹੋਏ ਨੇ। ਹੁਣ ਆਪਾਂ ਨੂੰ ਕਹਿੰਦੇ ਨੇ ਜਾਈਏ ਜੀ, ਕਿ ਜਾਓ, ਹੁਣ ਕੀ ਕਹੀਏ? ਹੁਣ ਚੋਗਾ ਜਿਹੜਾ ਹੈ ਉਹ ਇੱਕਦਮ ਨਹੀਂ ਛੱਡਦਾ, ਮਨ ਹੱਠੀ ਬੜਾ ਏ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਕਾਲਾ ਸ਼ਾਹ ਹੋਇਆ, ਹੁਣ ਇੱਕਦਮ ਨਹੀਂ ਛੱਡਦਾ ਚੋਗਾ। ਇਹੀ ਤਾਂ ਰੁਕਾਵਟ ਆ। ਬਿਨ ਨਾਵੈ ਚੁਣ ਸੱਟੀਐ, ਕਹਿੰਦੇ ਜਿਹੜਾ ਨਾਮ ਤੋਂ ਬਿਨਾਂ ਹੈ ਉਹਨੂੰ ਚੁਣ ਕੇ ਤੇ ਗਰਭ 'ਚ ਸਿੱਟ ਦਿੰਦੇ ਨੇ, ਕੋਈ ਨਾ ਸੰਗੀ ਸਾਥ। ਫਿਰ ਉੱਥੇ ਫਿਰ ਫਿਰ ਰੋਂਦਾ, ਉੱਥੇ ਫਿਲਮ ਦੀ ਸਮਝ ਆਉਂਦੀ ਏ ਵੀ ਓਹੋ ਸਮਾਂ ਗਵਾ ਲਿਆ, ਮੈਂ ਉਹਨਾਂ ਲਈ ਸੀ, ਉਹ ਤਾਂ ਉੱਥੇ ਰਹਿ ਗਏ, ਮੈਂ ਇੱਥੇ ਆ ਗਿਆ, ਮੈਨੂੰ ਬਚਾਓ ਕੋਈ। ਹੂੰ ਤਾਂ ਕਹਿੰਦੇ ਤਹ ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨੁਹਾ ਨਾਮ ਤੇਰੇ, ਤੇ ਨਾਮ ਤਾਂ ਹੈ ਹੀ ਨਹੀਂ ਆਪਣੇ ਕੋਲੇ, ਬਚਾਉਣਾ ਕਿਹਨੇ ਆ? ਉੱਥੋਂ ਜਾ ਕੇ ਜੇ ਹਾਰ ਕੇ ਫਿਲਮ ਦਾ ਪਤਾ ਲੱਗਾ ਵੀ ਫਿਲਮ ਚੱਲਦੀ ਪਈ ਸੀ, ਤੇ ਫਿਰ ਕੀ ਲੱਗਾ? ਉਹ ਤਾਂ ਹਾਰ ਗਿਆ, ਉਹ ਤਾਂ ਹਾਰ ਗਿਆ। ਇਸ ਕਰਕੇ ਕਹਿੰਦੇ ਜਿਉਂਦੇ ਜੀ ਮਾਲਕ ਅੱਗੇ ਬੇਨਤੀਆਂ ਕਰੋ ਕਿ ਸਾਨੂੰ ਤੁਹਾਡੇ ਮਿਲਾਪ ਦੇ ਲਈ ਕੋਈ ਐਸੇ ਗੁਰਮੁਖ ਸੰਤ ਸਾਧੂਆਂ ਦਾ ਮੇਲ ਕਰਾ ਦਿਓ ਜਿਨ੍ਹਾਂ ਦਾ ਤੁਹਾਡੇ ਨਾਲ ਮਿਲਾਪ ਹੋਵੇ, ਸਾਨੂੰ ਵੀ ਕੱਢ ਦੇਣ ਤੇ ਉਹਨਾਂ ਦੇ ਬਚਨ ਮੰਨਣ ਦੀ ਸਮਰੱਥਾ ਦਿਓ ਸਾਨੂੰ। ਕਿਉਂਕਿ ਗੁਰਮੁਖਾਂ ਦੇ ਜਿਹੜੇ ਬਚਨ ਹੁੰਦੇ ਨੇ ਉਹ ਮੰਨਣੇ, ਗੁਰਮੁਖਾਂ ਦੀ ਚਾਕਰੀ ਕਰਨੀ ਬੜੀ ਕਰੜੀ ਆ, ਹਉਮੈ ਬੜੀ ਖਤਮ ਕਰਨੀ ਪੈਂਦੀ ਆ ਆਪਦੀ। ਹਉਮੈ ਵਿੱਚ ਕਿਸੇ ਵੀ ਗੁਰੂ ਪੀਰ ਦੀ ਚਾਕਰੀ ਨਹੀਂ ਹੁੰਦੀ। ਗੁਰ ਪੀਰਾਂ ਕੀ ਚਾਕਰੀ ਮਹਾ ਕਰੜੀ, ਫਿਰ ਅੱਗੇ ਕਹਿੰਦੇ ਸੁਖ ਸਾਰ, ਬੜੀ ਕਰੜੀ ਹੁੰਦੀ ਆ, ਕਿਉਂਕਿ ਉਹਨਾਂ ਕਸਵੱਟੀ ਲਾਣੀ ਬਚਨਾਂ ਦੀ, ਸ਼ਬਦ ਦੀ, ਅਕੱਥ ਦੀ। ਸਾਡਾ ਜੀਵਨ ਮੰਗਣਾ ਸਾਡੇ ਤੋਂ, ਜਿਹੜਾ ਸਾਨੂੰ ਪਿਆਰਾ ਲੱਗਦਾ ਉਹ ਆਂਹਦੇ ਜੀਵਨ ਦਿਓ ਤੁਹਾਡਾ, ਸੁਧਾਰੀਏ ਤੁਹਾਨੂੰ।